ਕਈ ਵਾਰੀ ਉਤਰਾ ਜਿਹੜਾ ਬਹੁਤ ਆਉਂਦੇ ਨੇ ਖਾਲਸਾ ਪੰਥ ਦੇ ਵਿੱਚ ਤੇ ਗੁਰੂ ਸਾਹਿਬ ਦੀ ਜਿੱਥੇ ಅಪਾਰ ਕਿਰਪਾ ਦੇ ਨਾਲ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਾਏ ਉਦੋਂ ਜਿਹੜਾ ਮਰਿਆਦਾ ਦੇ ਅਨੁਸਾਰ ਜਿਹੜਾ ਨਹੀਂ ਸੀ ਹੋਈ ਤੇ ਅੱਜ ਜਿਹੜਾ ਸਾਰੀਆਂ ਜਿੱਥੇ ਮੈਂ ਧੰਨਵਾਦ ਕਰਦਾ ਜਿੱਥੇ ਸਾਰੇ ਸੰਤਾਂ ਮਹਾਂਪੁਰਖਾਂ ਦਾ ਉੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਹਿਬਾਨਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਜਿੱਥੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜਿੱਥੇ ਤਨਤਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਲੀ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਆਪਾਂ ਅੱਜ ਮੈਂ ਜਿੱਥੇ ਸਮੁੱਚਾ ਹੀ ਖਾਲਸਾ ਪੰਥ ਕਈ ਵਾਰੀ ਉਤਰਾ ਜਿਹੜਾ ਬਹੁਤ ਆਉਂਦੇ ਨੇ ਖਾਲਸਾ ਪੰਥ ਦੇ ਵਿੱਚ ਤੇ ਗੁਰੂ ਸਾਹਿਬ ਦੀ ਜਿੱਥੇ ಅಪਾਰ ਕਿਰਪਾ ਦੇ ਨਾਲ ਹੋਏ ਅਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਾਏ ਹਰ ਨਾਮੈ ਕੀ ਹੋਹੋ ਜੋੜੀ ਹੋਹੋ ਜੋੜੀ ਗੁਰਮਖ ਬੈਠੋ ਸਫਾ ਵਿਛਾਏ ਗੁਰੂ ਸਾਹਿਬ ਕਿਰਪਾ ਉਹਨਾਂ ਦੀ ਅਪਾਰ ਕਿਰਪਾ ਤੇ ਜਿੱਥੇ ਸਮੂਚੀਆਂ ਹੀ ਗੁਰੂ ਦੀਆਂ ਲਾੜਲੀਆਂ ਨਾ ਹੰਸ ਸਿੰਘ ਫੌਜਾਂ ਉੱਥੇ ਹੀ ਸਾਰੇ ਹੀ ਸੰਤ ਮਹਾਂਪੁਰਖ ਤੇ ਅੱਜ ਜਿਹੜੇ ਆਪਾਂ ਇਸ ਤਕਸ਼ਰੀ ਕੇਸਗੜ੍ਹ ਸਾਹਿਬ ਜਿੱਥੇ ਸੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਉਸ ਫੁੱਲੇ ਪੰਡਾਲ ਦੇ ਵਿੱਚ ਅੱਜ ਸਾਰਾ ਹੀ ਖਾਲਸਾ ਪੰਥ ਜਿਹੜਾ ਗੁਰਮਤੇ ਤੇ ਜਿਹੜਾ ਦਸਤਾਰ ਬੰਦੀ ਜਿਹੜੇ ਪਿਛਲੇ ਦਿਨੀ ਜਦੋਂ ਇਹ ਦਸਤਾਰ ਬੰਦੀ ਹੋਈ ਤੇ ਉਦੋਂ ਜਿਹੜਾ ਮਰਿਆਦਾ ਦੇ ਅਨੁਸਾਰ ਜਿਹੜਾ ਨਹੀਂ ਸੀ ਹੋਈ ਤੇ ਅੱਜ ਜਿਹੜਾ ਸਾਰਿਆਂ ਜਿੱਥੇ ਮੈਂ ਧੰਨਵਾਦ ਕਰਦਾ ਜਿੱਥੇ ਸਾਰੇ ਸੰਤਾਂ ਮਹਾਂਪੁਰਖਾਂ ਦਾ ਉੱਥੇ ਹੀ ਸਾਰੀਆਂ ਇਹ ਨਹਿੰਗਸੰਘ ਜਥੇਬੰਦੀਆਂ ਦੇ ਮੁਖੀ ਸਹਿਬਾਨਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਤਖਸ਼ੀ ਅਕਾਲ ਤਖਸੈਬ ਦੇ ਸਿੰਘ ਸਾਹਿਬ ਹੁੰਦਿਆਂ ਜਿਹੜਾ ਬਹੁਤ ਹੀ ਜਿਹੜੇ ਨਿਰਪੱਖ ਫੈਸਲੇ ਲੈ ਤੇ ਕਈ ਵਾਰੀ ਜਿਹੜੇ ਫੈਸਲੇ ਲੈਂਦਿਆਂ ਵੀ ਕਈ ਉਤਰਾ ਚੜ੍ਹਾ ਵੀ ਆਉਂਦੇ ਨੇ ਪਰ ਮੈਂ ਫੇਰ ਵੀ ਬਹੁਤ ਧੰਨਵਾਦ ਕਰਦਾ ਸਿੰਘ ਸਾਹਿਬ ਸਾਡੇ ਗਿਆਨੀ ਰਗਵੀਰ ਸਿੰਘ ਜੀ ਸਿੰਘ ਸਾਹਿਬ ਗਿਆਨੀ ਰਖਵੀਰ ਸਿੰਘ ਜੀ ਆਪ ਜੀ ਕਦੇ ਵੀ ਇਹ ਨਹੀਂ ਸੋਚਣਾ ਤੁਸੀਂ ਧੰਨਵਾਦ ਆ ਤੁਸੀਂ ਬਹੁਤ ਪਿਆਰ ਤੇ ਸਤਿਕਾਰ ਤੇ ਇੱਕ ਵੱਡਾ ਦਿਨ ਲੈ ਕੇ ਤੁਸੀਂ ਇੱਥੇ ਆਏ ਹੋ ਆਪ ਜੀ ਨੇ ਜਿੱਥੇ ਹੰਗਸ ਸਿੰਘ ਜਥੇਬੰਦੀਆਂ ਦਾ ਸਮੁੱਚੇ ਖਾਲਸਾ ਪੰਥ ਦਾ ਆਪ ਜੀ ਨੇ ਮਾਨ ਸਤਿਕਾਰ ਤੇ ਜਿਹੜਾ ਹਮੇਸ਼ਾ ਸਿਰ ਉੱਚਾ ਰੱਖਿਆ ਤੇ ਮੈਂ ਖਾਸ ਕਰਕੇ ਅੱਜ ਜ਼ਿਕਰ ਕਰਦਾ ਜਦੋਂ ਪਿਛਲੇ ਜਦੋਂ ਇਸ ਅਸਥਾਨ ਤੇ ਜਿਹੜਾ ਦਸਤਾਰ ਬੰਦੀ ਸਿੰਘ ਸਾਹਿਬ ਦੀ ਹੋਣੀ ਸੀ ਤੇ ਉਸ ਵੇਲੇ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਨਾਲ ਹੀ ਸਮੁੱਚੇ ਹੀ ਮਾਹਪੁਰਖਾਂ ਨੇ ਦੰਦਵੀ ਟਕਸਾਲ ਦੇ ਮਾਹਪੁਰਖ ਸਾਰੇ ਉਹਨਾਂ ਦੇ ਵਿੱਚ ਸਤਿਕਾਰਯੋਗ ਬਾਬਾ ਹਰਨਾਮ ਸਿੰਘ ਜੀ ਇਹ ਤੁਮਾਜੀ ਵੀ ਉਦੋਂ ਨਾਲ ਸੀ ਸਾਡੇ ਸਾਰੇ ਹੀ ਮਾਹਪੁਰਖਾਂ ਨੇ ਜਿੱਥੇ ਬਹੁਤ ਉਦੋਂ ਮਰਿਆਦਾ ਦੇ ਵਿੱਚ ਮਰਿਆਦਾ ਤੋਂ ਜਿਹੜਾ ਕਦੇ ਵੀ ਕੋਈ ਕੰਮ ਹੁੰਦਾ ਬਾਹਰ ਜਾ ਕੇ ਉਹਦਾ ਹਮੇਸ਼ਾ ਹੀ ਜਿੱਥੇ ਇਹ ਖਾਲਸਾ ਪੰਥ ਪਰਉ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰੇ ਤੁਸੀਂ ਸੰਤ ਮਹਾਂਪੁਰਖ ਤੁਸੀਂ ਸਾਰਿਆਂ ਨੇ ਉਸ ਵੇਲੇ ਜਿਹੜਾ ਭਾਰੀ ਵਿਰੋਧ ਕੀਤਾ ਤੇ ਜਿਹਦਾ ਇਹ ਸਿੱਟਾ ਅੱਜ ਆਪਜੀ ਸਾਰੇ ਇਕੱਤਰ ਹੋ ਕੇ ਅੱਜ ਆਪਾਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਹੋਰਾਂ ਦੀ ਅੱਜ ਜਿਹੜਾ ਮਾਨ ਸਨਮਾਨ ਨਹੀਂ ਕਈ ਵਾਰੀ ਭਰਮ ਭਲੇਖਾ ਰਹਿ ਜਾਂਦਾ ਇਹਨਾਂ ਦੀ ਜਿਹੜੀ ਦਸਤਾਰ ਬੰਦੀ ਹੋ ਰਹੀ ਹੈ ਦਸਤਾਰ ਬੰਦੀ ਜਿਹੜੀ ਹੈ ਉਹ ਸਮੁੱਚੇ ਖਾਲਸਾ ਪੰਥ ਵੱਲੋਂ ਜਿਹੜੀ ਹੈ ਤਖਤ shri ਕੇਸਗੜ੍ਹ ਸਾਹਿਬ ਦੀ ਦਸਤਾਰ ਬੰਦੀ ਉਹ ਬਹੁਤ ਹੀ ਗੁਰੂ ਸਾਹਿਬ ਦੇ ਜਿੱਥੇ ਅ ਦਰਸ਼ਨ ਕਰਕੇ ਤਖਤ shri ਕੇਸਗੜ੍ਹ ਸਾਹਿਬ ਦੇ ਉੱਥੇ ਅਰਦਾਸ ਬੇਨਤੀ ਜਿਹੜੀ ਕੀਤੀ ਗਈ ਹਿਮਾ ਜਾਚਨਾ ਕੀਤੀ ਗਈ ਤੇ ਗਿਆਨੀ ਫੂਲਾ ਸਿੰਘ ਜੀ ਹੋਰਾਂ ਨੇ ਅਰਦਾਸ ਕੀਤੀ ਹੈ ਤੇ ਅਰਦਾਸ ਤੋਂ ਉਪਰੰਤ ਜਿਹੜਾ ਇਸ ਜਗ੍ਹਾ ਤੇ ਜਿਹੜੇ ਹੈ ਜੋਗਿੰਦਰ ਸਿੰਘ ਜੀ ਪੂਲਾ ਸਿੰਘ ਜੀ ਅਕਾਲੀ ਜੀ ਦਾ ਨਾਮ ਆ ਗਿਆ ਜਾ ਚਲੋ ਤੇ ਗਿਆਨੀ ਜੋਗਿੰਦਰ ਸਿੰਘ ਜੀ ਹੋਰਾਂ ਨੇ ਜਿਹੜੀ ਐ ਉਹ ਅਰਦਾਸ ਕੀਤੀ ਗੁਰੂ ਸਾਹਿਬ ਬਖਸ਼ਿੰਦ ਨੇ ਤੇ ਆਪਾਂ ਜਿਹੜੇ ਆ ਜਿਸ ਕਾ ਮਸਤਕ ਭਾਗ ਸੇਵਾ ਲਾਇਆ ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦਾ ਸਾਡੇ ਬਹੁਤ ਸਤਿਕਾਰਯੋਗ ਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਜੀ ਜਿਹੜੇ ਹਜੂਰ ਸਾਹਿਬ ਜੀ ਵਿਖੇ ਬਹੁਤ ਵਧੀਆ ਸੇਵਾਵਾਂ ਨਿਭਾਈਆਂ ਇਹਨਾਂ ਨੇ ਮੁਕਤਰਨਤੀ ਵਜੋਂ ਤੇ ਸਾਡੇ ਬੜੇ ਸਤਿਕਾਰਯੋਗ ਨੇ ਸਿੰਘ ਬਾਬਾ ਜੀ ਸਾਡੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਧਾਮੀ ਜੀ ਤੁਹਾਡਾ ਵੀ ਧੰਨਵਾਦ ਕਰਦੇ ਆ ਤੁਸੀਂ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਵੀ ਤੇ ਤੁਸੀਂ ਪਰਮਯਾਦਾ ਨੂੰ ਸਮਝਦੇ ਹੋਏ ਤੇ ਤੁਸੀਂ ਅੱਜ ਜਿਹੜਾ ਹਾਜ਼ਰ ਹੋ ਆਏ ਹੋ ਤੇ ਉਦੋਂ ਤੁਸੀਂ ਹਾਜ਼ਰ ਨਹੀਂ ਸੀ ਹੋਏ ਉਹਦੇ ਵਾਸਤੇ ਤੁਹਾਡਾ ਧੰਨਵਾਦ ਹੈ ਭਾਵੇਂ ਤੁਸੀਂ ਮਰਿਆਦਾ ਨੂੰ ਜਿਹੜਾ ਕਾਇਮ ਰੱਖਿਆ ਜਾਗਲਾ ਸਾਹਿਬ ਤੇ ਸਾਰੇ ਜਿੱਥੇ ਸ਼ਰੋਮਣੀ ਮੈਂ ਮਰਿਆਦਾ ਦੇ ਵਿੱਚ ਰਹਿ ਕੇ ਸੰਗਤ ਤੋਂ ਵੀ ਅਸੀਂ ਜਿਹੜੇ ਆ ਉਹ ਸੰਗਤ ਨੂੰ ਵੀ ਅਸੀਂ ਜਿਹੜਾ ਜਵਾਬ ਦੇ ਆ ਇਸ ਕਰਕੇ ਸਾਰੇ ਜਿਹੜੇ ਵਜਨ ਕਰਨੇ ਬਾਬਾ ਜੀ ਉਹ ਬਹੁਤ ਜ਼ਰੂਰੀ ਹੈ ਤੇ ਅੱਜ ਜਿੱਥੇ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਜਿੱਥੇ ਸਾਰੇ ਮਾਂ ਪੁਰਖਾਂ ਵੱਲੋਂ ਸਾਰੇ ਦਲਾ ਪੰਥਾਂ ਦੇ ਮੁਖੀਆਂ ਵੱਲੋਂ ਪਿਛਲੇ ਦਿਨੀ ਜਿਹੜੇ ਬੰਦੀ ਛੋੜ ਦਿਵਸ ਤੋਂ ਪਹਿਲਾਂ ਮੈਂ ਬਾਬਾ ਅਵਤਾਰ ਸਿੰਘ ਜੀ ਦਲਪੰਥ ਬਾਬਾ ਭੀਦੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਉਹਨਾਂ ਦੀ ਬਾਬਾ ਅਵਤਾਰ ਸਿੰਘ ਜੀ ਹੋਰਾਂ ਦਾ ਮੈਂ ਬਜਨੇ ਨਾਲ ਕੀਤਾ ਕਿ ਬਾਬਾ ਜੀ ਆਪਾਂ ਬਹੁਤ ਸਾਰੀਆਂ ਜਿਵੇਂ ਸ਼ਤਾਬ ਦੀ ਆ ਰਹੀ ਹੈ ਅੱਗੇ ਬਹੁਤ ਵੱਡੇ ਪ੍ਰੋਗਰਾਮ ਹੁੰਦੇ ਨੇ ਸਾਨੂੰ ਸਟੇਜਾਂ ਤੇ ਇਕੱਠੇ ਹੋਣਾ ਪੈਂਦਾ ਹੈ। ਬਾਬਾ ਇੰਦਰਪੀਰ ਸਿੰਘ ਜੀ ਜਦੋਂ ਆਪਾਂ ਸਟੇਜਾਂ ਤੇ ਇਕੱਠੇ ਹੁੰਨੇ ਆ ਤੇ ਉਸ ਵੇਲੇ ਬੜਾ ਔਖਾ ਲੱਗਦਾ ਜਦੋਂ ਆਪਾਂ ਸਤਕਾਰਯੋਗ ਸਿੰਘ ਸਾਹਿਬ ਜਿਹੜੇ ਹੁੰਦੇ ਆ ਤੇ ਕਈ ਵਾਰੀ ਫਿਰ ਆਪਦੇ ਆਪ ਨੂੰ ਵੀ ਹੋਰ ਤਰ੍ਹਾਂ ਲੱਗਦਾ ਕਿ ਆਪਾਂ ਇੱਕ ਦੂਜੇ ਨੂੰ ਜਿਹੜਾ ਨਾਮ ਵੀ ਨਹੀਂ ਸਤਕਾਰ ਨਾਲ ਲੈ ਸਕਦੇ ਤੇ ਗੁਰੂ ਸਾਹਿਬ ਦੇ ਅੱਗੇ ਗੁਰੂ ਸਾਹਿਬ ਬਖਸ਼ੇਂਦ ਨੇ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਲੀ ਜਿਨ੍ਹਾਂ ਨੇ ਖਾਲਸਾ ਪੰਥ ਬੁੱਢਾ ਦਲ ਨੂੰ ਜਿਹੜੇ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ ਉਹਨਾਂ ਨੇ ਆਪਾਂ ਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਤੇ ਆਪਾਂ ਨੂੰ ਹੁਕਮ ਕੀਤਾ ਸੀ ਆਗਿਆ ਭਈ ਆਕਾਲ ਕੀ ਤਵੇ ਜਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਯੋ ਗ੍ਰੰਥ ਦੇ ਧਾਰੀ ਨੂੰ ਗੁਰੂ ਨਹੀਂ ਮੰਨਣਾ ਇਹ ਆਪਾਂ ਨੂੰ ਵਰਜਿਤ ਕੀਤਾ ਆਪਾਂ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ ਜੀਓ ਸੋ ਗੁਰੂ ਸਾਹਿਬ ਦੀ अपार कृपा ਦੇ ਨਾਲ ਪ੍ਰਧਾਨ ਜੀ ਜਿਹੜੇ ਅੱਜ ਇਹ ਸਾਰੇ ਪ੍ਰੋਗਰਾਮ ਉਨਿਕੇ ਗਏ ਨੇ ਸਾਰੇ ਮਾਪੁਰਖਾਂ ਨੇ ਜਿਹੜਾ ਸਤਿਵਚਨ ਕਹਿ ਕੇ ਤੇ ਉਹਨਾਂ ਨੇ ਜਿਹੜਾ ਮਰਿਆਦਾ ਦਾ ਵੀ ਧਿਆਨ ਰੱਖਣਾ ਤੁਸੀਂ ਇਹ ਵੀ ਧਿਆਨ ਰੱਖਣਾ ਕਿ ਸਾਡੇ ਜਿੱਥੇ ਸਤਕਾਰਯੋਗ ਪੰਦੇ ਸਿੰਘ ਸਾਭਾ ਨੇ ਫੈਸਲੇ ਲਏ ਤੇ ਉਹ ਜਿਹੜੇ ਫੈਸਲਿਆਂ ਤੇ ਵੀ ਆਪਾਂ ਮਰਿਆਦਾ ਦੇ ਇਨਫਾਰ ਵੀ ਕਾਇਮ ਵੀ ਰਹਿਣਾ ਤੇ ਅੱਗੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਨਾਲ ਇਹ ਵੀ ਬੇਨਤੀ ਹੈ ਜਦੋਂ ਪਿਛਲੇ ਦਿਨੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੁੱਢਾ ਦਲ ਦੇ ਹੈੱਡਕੁਆਟਰ ਜਿਹੜਾ ਮਾਝੇ ਦਾ ਹੈੱਡਕੁਆਟਰ ਹੈ ਉਦੋਂ ਮੈਂ ਬਾਬਾ ਅਵਤਾਰ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ ਉੱਥੇ ਹਾਜ਼ਰ ਸੀ ਤੇ ਇਹਨਾਂ ਨੇ ਸਾਰੀਆਂ ਨਹਿੰਗ ਸਿੰਘ ਜਥੇਬੰਦੀਆਂ ਨੂੰ ਇੱਕ ਵਿਸ਼ਵਾਸ ਦਿਵਾਇਆ ਸੀ ਕਿ ਬਾਬਾ ਜੀ ਸਾਰਾ ਕਾਰਜ ਜਿਹੜਾ ਵਿਧੀ ਵਿਧਾਨ ਸਾ ਅਨਸਾਰ ਹੋਵੇਗਾ ਉਹ ਵਿਧੀ ਵਿਵਧਾਨ ਜਿਹੜਾ ਸਾਨੂੰ ਕਿਸੇ ਨਾਲ ਨਾ ਸੀ ਜਥੇਦਾਰ ਬੰਨਣਾ ਨਾ ਸੀ ਗ੍ਰੰਥੀ ਬੰਨਣਾ ਕੱਲ ਨੂੰ ਜਿਵੇਂ ਇਹਨਾਂ ਦੇ ਨਾਲ ਇਹ ਸਾਡੇ ਸਤਕਾਰਯੋਗ ਸਿੰਘ ਸਾਹਿਬ ਜਾਨੀ ਰੁਘਵੀਰ ਸਿੰਘ ਜਾਨੀ ਸੁਲਤਾਨ ਸਿੰਘ ਜਾਨੀ ਹਰਪ੍ਰੀਤ ਸਿੰਘ ਭਾਵੇਂ ਉਹ ਪ੍ਰਧਾਨ ਬਣ ਗਏ ਪਰ ਸਾਡਾ ਜਿਹੜਾ ਹਮੇਸ਼ਾ ਸੀ ਅਕਾਲ ਤਖਤ ਸਾਹਿਬ ਨੂੰ ਸਮਰਪਿਤਾ ਕਿਉਂਕਿ ਬੁੱਢਾ ਦਲ ਦੇ ਜ਼ਾਸ ਜਥੇਦਾਰ ਪਹਿਲੇ ਜਥੇਦਾਰ ਬਾਬਾ ਬਨੋਦ ਸਿੰਘ ਜੀ ਤੋਂ ਲੈ ਕੇ ਤੇ ਬਾਬਾ ਸਾਹਿਬ ਸਿੰਘ ਜੀ ਕਲਾ ਧਾਰੀ ਤੱਕ 10 ਜਥੇਦਾਰ 11ਵੇਂ ਬਾਬਾ ਸਾਹਿਬ ਸਿੰਘ ਜੀ ਤੱਕ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਨਿਭਾਈਆਂ ਤੇ ਜਿਹੜਾ ਬਹੁਤ ਹੀ ਉਤਰਾ ਚੜਾ ਜਿਹੜੇ ਖਾਲਸਾ ਪੰਥ ਬੁੱਢਾ ਦਲ ਇਹ ਤਰਨੇ ਦਲਾ ਨੇ ਆਪਣੇ ਪਿੰਡੇ ਤੇ ਹੰਢਾਏ ਸੋ ਆਪਾਂ ਜਿਹੜੇ ਆ 71 ਤਾਈ ਤੋਂ ਅਸੀਂ ਇਹ ਨਹੀਂ ਚਾਹੁੰਦੇ ਵੀ ਆਪਣੇ ਖਾਲਸਾ ਪੰਥ ਦੇ ਵਿੱਚ ਕੋਈ ਦੁਬਧਾ ਬਣੀ ਰਵੇ ਕੋਈ ਇੱਕ ਦੂਜੇ ਦੇ ਨਾਲ ਮਾਨ ਮਟਾਓ ਹੋਵੇ ਕੱਲ ਨੂੰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਨੇ ਇਹਨਾਂ ਨੂੰ ਆਪਾਂ ਜਿਹੜਾ ਅ ਅੱਜ ਤਖਸ਼ੀਰੀ ਕੇਸਗੜ੍ਹ ਸਾਹਿਬ ਜੀ ਜਿਹੜੀ ਦਸਤਾਰਬੰਦੀ ਕਰ ਰਹੇ ਆ ਤੇ ਇਹ ਵੀ ਬੇਨਤੀ ਹੈ ਕਿ ਜਦੋਂ ਵੀ ਕੋਈ ਫੈਸਲੇ ਲੈਣੇ ਨੇ ਕੋਈ ਕਾਰਜ ਕਰਨੇ ਨੇ ਤੇ ਉਹ ਮਰਿਆਦਾ ਦੇ ਵਿੱਚ ਰਹਿ ਕੇ ਤੁਸੀਂ ਸਿੰਘ ਸਾਹਿਬ ਜੀ ਜਿੰਨੇ ਵੀ ਸਤਕਾਰਯੋਗ ਸਿੰਘ ਸਾਹਿਬ ਨੂੰ ਮੈਂ ਇਨਕ ਬੇਨਤੀ ਕਰਦਾ ਜੋ ਸਾਨੂੰ ਸੁਣਨ ਨੂੰ ਮਿਲਦਾ ਜਾਂ ਸਾਡੀ ਨਿਹੰਗ ਸਿੰਘਾਂ ਦੀ ਬਰਾਤਨ ਮਰਿਆਦਾ ਹੈ ਮਰਿਆਦਾ ਦੇ ਅਨੁਸਾਰ ਤੁਸੀਂ ਕਾਰਜ ਕਰੋਗੇ ਤੇ ਅਸੀਂ ਤੁਹਾਡੇ ਪਿੱਛੇ ਜਿਹੜਾ ਚਟਾਨ ਦੀ ਤਰ੍ਹਾਂ ਖੜਾਂਗੇ ਜਦੋਂ ਤੁਸੀਂ ਕੋਈ ਵੀ ਤੁਸੀਂ ਸਾਰਿਆਂ ਦੇ ਸਾਂਝੇ ਹੋ ਤੁਸੀਂ ਸਾਰੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਚੁਣੀ ਹੋਈ ਹੈ ਸਾਰੇ ਗੁਰਸਿੱਖ ਸੰਗਤਾਂ ਵੱਲੋਂ ਬਾਬਾ ਜੀ ਆ ਫੋਨ ਬੰਦ ਕਰ ਦਿਓ ਜਿੱਥੇ ਆਪਾਂ ਸਾਰੇ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਾਂ ਕੱਲਾ ਇੱਥੇ ਹੀ ਆਪਣੇ ਪੰਜਾਬ ਹੀ ਨਹੀਂ ਹਰਿਆਣਾ ਦਿੱਲੀ ਦਿੱਲੀ ਤੋਂ ਬਾਹਰ ਹੋਰ ਵੀ ਸਾਰੇ ਜਗ੍ਹਾ ਸਾਰੇ ਭਾਰਤ ਦੇ ਵਿੱਚ ਬਹੁਤ ਸਾਰੇ ਅਸਥਾਨ ਨੇ ਉੱਥੇ ਜਿਹੜੇ ਤਖਸ਼ਰੀ ਪਟਨਾ ਸਾਹਿਬ ਵਿਖੇ ਤਖਸ਼ਰੀ ਹਜੂਰ ਸਾਹਿਬ ਵਿਖੇ ਤੇ ਜਿਹੜਾ ਸਾਰੇ ਤਖਸੈ ਮਾਨਾਂ ਦੇ ਸ੍ਰੀ ਅਕਾਲ ਤਖਸੈ ਸਾਹਿਬ ਵੱਲ ਵੇਖਦੇ ਆਪਾਂ ਕਿ ਕਿਵੇਂ ਉੱਥੋਂ ਦੇ ਫੈਸਲੇ ਆਉਂਦੇ ਨੇ ਤੇ ਉਹ ਉਹਦੀ ਸਿਹਤ ਲੈ ਕੇ ਆਪਾਂ ਅੱਗੇ ਚੱਲਦੇ ਆਂ ਸੋ ਆਪ ਜੀ ਸਮੂੱਚੇ ਸਾਰਿਆਂ ਨੂੰ ਜਿਹੜਾ ਬੁੱਕਲ ਦੇ ਵਿੱਚ ਲੈ ਕੇ ਚੱਲਣਾ ਕਦੇ ਵੀ ਕਿਸੇ ਦੇ ਹੱਥ ਫੋਕਾ ਬਣ ਕੇ ਨਹੀਂ ਚੱਲਣਾ ਸੋ ਆਪ ਜੀ ਤਗੜੇ ਹੋ ਕੇ ਇਹ ਜਿਹੜੇ ਕਾਰਜ ਕਰਨੇ ਨੇ ਹਮੇਸ਼ਾ ਵਿਧੀ ਵਿਵਧਾਨ ਦੇ ਨਾਲ ਪ੍ਰਧਾਨ ਜੀ ਆਪ ਜੀ ਨੇ ਵਚਨ ਕੀਤਾ ਸੀ ਅਸੀਂ ਵੀ ਇਹ ਉਹਦੇ ਹਾਮੀ ਆ ਅਸੀਂ ਕਿਤੇ ਨਾ ਸ਼ਰੋਮਣੀ ਅਕਾਲੀ ਦਲ ਦੇ ਨਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾ ਸੀ ਕਿਸੇ ਨਾਲ ਵੀ ਸਾਡਾ ਜਿਹੜਾ ਕੋਈ ਨਾਰਾਜ਼ਗੀ ਨਹੀਂ ਹਮੇਸ਼ਾ ਅਸੀਂ ਅੱਗੇ ਹੋ ਕੇ ਜਿਹੜੇ ਆ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਇਹ ਜੁਝਾਰੂ ਜਥੇਬੰਦੀਆਂ ਨੇ ਜਦੋਂ ਵੀ ਖਾਲਸਾ ਪੰਥ ਨੂੰ ਲੋੜ ਪਈ ਤੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਹੀ ਤਰਨੇ ਦਲ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾ ਤਖਤ ਵੱਲੋਂ ਜਿੱਥੇ ਜਿਹੜੇ ਆ ਬਹੁਤ ਜਦੋਂ ਮਾੜਾ ਸਮਾਂ ਸੀ ਅੱਗੇ ਹੋ ਕੇ ਜੂਝਦੇ ਰਹ ਤੇ ਹੁਣ ਵੀ ਅੱਗੇ ਹੋ ਕੇ ਜੂਝਦੇ ਰਹਿਣਾ ਮੈਂ ਆਪ ਜੀ ਦਾ ਬਹੁਤਾ ਸਮਾਂ ਨਹੀਂ ਲੈਣਾ ਤੇ ਜਿਹੜੇ ਨਾਲ ਹੀ ਸਾਡੀ ਸਾਰਿਆਂ ਦੀ ਨਹੰਗ ਸਿੰਘ ਜਥੇਬੰਦੀਆਂ ਦੀ ਸਾਰੇ ਸੰਤਾ ਮਹਾਂਪੁਰਖਾਂ ਦੀ ਇਹ ਹੁਣ ਮੈਨੂੰ ਹੀ ਪਤਾ ਵੀ ਕਿਵੇਂ ਕਰ ਕਰਕੇ ਇੱਕ ਇੱਕ ਨੂੰ ਸਾਰਿਆਂ ਨੂੰ ਬਾਬਾ ਜੀ ਆਪਾਂ ਸ਼ਤਾਬਦੀ ਤੋਂ ਪਹਿਲਾਂ 71 ਤਾਈ ਦਾ ਸਬੂਤ ਦੇਈਏ ਆਪਾਂ ਜਿਹੜਾ ਸਾਰੇ ਇਕੱਠੇ ਹੋ ਕੇ ਸਾਰੇ ਕਾਰਜ ਕਰੀਏ ਤੇ ਸਾਰਿਆਂ ਦੇ ਨਾਲ ਬਚਨ ਸਾਂਝੇ ਕਰ ਕਰਕੇ ਤੇ ਖਾਸ ਕਰਕੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਇਹਨਾਂ ਦੀ ਵੀ ਜਿਹੜੀ ਖਾਸੀਅਤ ਜਿਹੜੀ ਨੇੜੇ ਲਿਆਈ ਤੇ ਉਹ ਨਿਮਰਤਾ ਜਿਹੜੀ ਨਿਮਰਤਾ ਦੇ ਨਾਲ ਜਿਹੜਾ ਇਹਨਾਂ ਨੇ ਸਾਰਿਆਂ ਨੂੰ ਪ੍ਰੇਮ ਪਿਆਰ ਦੇ ਨਾਲ ਉਹ ਇਕੱਠੇ ਕੀਤਾ ਤੇ ਉਹਦੇ ਵਾਸਤੇ ਇਹਨਾਂ ਦਾ ਵੀ ਧੰਨਵਾਦ ਹੈ ਇਹ ਹਮੇਸ਼ਾ ਕੋਈ ਰਾਜ ਭਾਗ ਜਾਂ ਜਿਹੜੇ ਜ਼ਥੇਦਾਰੀਆਂ ਇਹਦੇ ਆਉਣ ਜਾਣ ਆਉਂਦੀ ਜਾਂਦੀ ਰਹਿੰਦੀ ਐ ਸਿਰਫ ਨੰਗ ਸਿੰਘ ਹੀ ਨੇ ਜਿਨ੍ਹਾਂ ਦੀ ਸੀਸ ਦੇ ਨਾਲ ਨਿਭਦੀ ਐ ਇਹ ਕਮੇਟੀ ਜਿਹੜੀ ਆ ਅਸੀਂ ਭਾਵੇਂ ਕਮੇਟੀਆਂ ਦੇ ਬਹੁਤੇ ਨੰਗ ਸਿੰਘ ਹੱਕ 'ਚ ਨਹੀਂ ਹੁੰਦੇ ਜੀਮਾ ਸਾਹਿਬ ਕਹੀ ਸੱਚੀ ਗੱਲ ਹੀ ਕਰ ਲੈ ਪਰ ਜੋ ਵਿਧੀ ਵਿਧਾਨ ਜੋ ਤੁਹਾਡੀ ਮਰਿਆਦਾ ਅਸੀਂ ਉਹਦੇ 'ਚ ਕੋਈ ਦਖਲਦਾਰੀ ਨਹੀਂ ਕਰਦੇ ਤੇ ਪਰ ਸਾਨੂੰ ਇੰਨਾ ਜ਼ਰੂਰ ਐ ਜਦੋਂ ਜਿਹੜਾ ਜਿਹਨੂੰ ਲਾਉਣਾ ਤੇ ਜਿਹਨੂੰ ਲਾਉਣਾ ਉਹਨੂੰ ਜਿਹੜਾ ਬਹੁਤ ਸਤਿਕਾਰ ਦੇ ਨਾਲ ਤੇ ਸਾਰੇ ਜਿਹੜੇ ਬਹੁਤ ਵਧੀਆ ਢੰਗ ਦੇ ਨਾਲ ਕਾਰਜ ਕੀਤੇ ਜਾਣ ਤਾਂ ਕਿ ਆਪਾਂ ਨੂੰ ਸਾਰੇ ਆਪਾਂ ਇਕੱਠੇ ਹੋਵਾਂਗੇ ਹੋਰ ਵੀ ਬਹੁਤ ਸਾਰੇ ਸਾਡੇ ਤੇ ਮਾਰੂ ਹਮਲੇ ਹੋ ਰਹੇ ਨੇ ਸਿੱਖ ਕੌਮ ਤੇ ਕਿਤੇ ਅਸਾਈਆਂ ਦੇ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਹੋਰ ਬਹੁਤ ਸਾਰੇ ਇਹੋ ਜਿਹੇ ਕਾਰਜ ਨੇ ਆਪਾਂ ਸਾਂਝੇ ਇਕੱਠੇ ਹੋ ਕੇ ਸ਼ਤਾਬ ਦੀਆਂ ਮਨਾਈਏ ਤੇ ਨਾਲ ਹੀ ਆਪਾਂ ਦੇਸ਼ ਵਿਦੇਸ਼ਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰੀਏ ਤੇ ਇੱਕ ਦੂਜੇ ਤੋਂ ਜਿਹੜਾ ਆਪਾਂ ਗਿਲੇ ਛੁਕੇ ਉਹ ਦੂਰ ਕਰਕੇ ਨਾਲੇ ਬੇਨਤੀ ਹੈ ਐਕਟਿੰਗ ਜਥੇਦਾਰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਹ ਸਾਰਿਆਂ ਦੀ ਪੁਰਜ ਔਰ ਜਿਹੜੀ ਸਾਡੀ ਬੇਨਤੀ ਹੈ ਭਾਵੇਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਅਕਾਲੀ ਦਲ ਹੈ ਉਹ ਜਿਹੜੇ ਪੱਕੇ ਤੌਰ ਤੇ ਲਾਏ ਜਾਣੇ ਚਾਹੀਦੇ ਨੇ ਜਿਹੜੇ ਪੱਕੇ ਤੌਰ ਤੇ ਹੁੰਦਾ ਉਹ ਜਿਹੜੇ ਠੋਸ ਫੈਸਲੇ ਲੈ ਸਕਦੇ ਨੇ ਤੇ ਉਹ ਸਾਰੇ ਖਾਲਸੇ ਪੰਥ ਦੇ ਜਿਹੜੇ ਆ ਗੁਰਮਤੇ ਦੇ ਨਾਲ ਜਿਹੜੇ ਇਹ ਫੈਸਲੇ ਲੈ ਜਾਣੇ ਚਾਹੀਦੇ ਨੇ ਕਦੇ ਵੀ ਇਹ ਨਹੀਂ ਜੇ ਕੋਈ ਗਲਤੀ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਆਪਾਂ ਕੋਸ਼ਿਸ਼ ਕਰੀਏ ਵੀ ਪੱਕਾ ਜਥੇਦਾਰ ਜਿਹੜਾ ਸਮੁੱਚੇ ਹੀ ਖਾਲਸੇ ਪੰਥ ਨੂੰ ਆਪਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਸੀਂ ਇਹ ਨਹੀਂ ਕਹਿੰਦੇ ਕੋਈ ਵੀ ਹੋਵੇ ਪਰ ਜਿਹੜਾ ਬਹੁਤ ਵਧੀਆ ਜਿਹੜਾ ਆਪਣੇ ਜਥੇਦਾਰ ਜਿਹੜਾ ਸਾਹਮਣੇ ਇਹ ਆਕੇ ਤੇ ਜਿਹੜਾ ਸਾਰੇ ਵਧੀਆ ਢੰਗ ਨਾਲ ਫੈਸਲੇ ਲੈ ਸਕਣ ਤੇ ਆਪਾਂ ਸਾਰੇ ਉਹ ਵਧੀਆ ਕਾਰਜ ਕਰੀਏ ਸੋ ਜਿਸ ਕਾ ਮਸਤਕ ਭਾਗ ਸੇ ਸੇਵਾ ਲਾਇਆ ਇਹ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਜੜੀਆਂ ਨੇ ਹਮੇਸ਼ਾ ਮਰਿਆਦਾ ਤੇ ਕਾਇਮ ਨੇ ਤੇ ਅੱਗੇ ਵੀ ਕਾਇਮ ਰਹਿਣ ਗਿਆ ਪਰ ਇਹ ਜਿਹੜਾ ਆਪਾਂ ਅੱਜ ਕਾਰਜ ਕਰ ਰਹੇ ਆ ਇਹ ਸਿਰਫ ਮਰਿਆਦਾ ਵਾਸਤੇ ਤੇ ਖਾਸੇ ਪੰਦੀ ਇਕਤਰਤਾ ਵਾਸਤੇ ਇਹ ਨਾ ਸਮਝੋ ਵੀ ਸ਼ਾਇਦ ਅਸੀਂ ਸਾਡੀ ਨਰੋਲ ਜਿਹੜਾ ਧਾਰਮਿਕ ਜਥੇਬੰਦੀਆਂ ਧਾਰਮਿਕ ਅਹੀ ਵਿਚਾਰ ਰੱਖਦੇ ਆ ਮਰਿਆਦਾ ਦੇ ਵਿੱਚ ਰਹਿ ਕੇ ਚੱਲਦੇ ਆ ਜੋ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਮਰਿਆਦਾ ਕਾਇਮ ਕੀਤੀ ਹੈ ਉਹਦੇ ਤੇ ਇਨ ਬਿਨ ਪਹਿਰਾ ਦਿੰਦੇ ਆ ਸੋ ਗੁਰੂ ਸਾਹਿਬ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਗੁਰੂ ਸਾਹਿਬ ਦੀ ਆਪਾਤ ਕਿਰਪਾ ਪ੍ਰਚਾਰ ਤੇ ਪ੍ਰਸਾਰ ਹੈ ਤੇ ਤੁਸੀਂ ਵੀ ਬਾਬਾ ਆਪਣੇ ਸਿੰਘ ਸਾਹਿਬ ਕੁਲਦੀਪ ਸਿੰਘ ਜੀ ਤਗੜੇ ਹੋ ਕੇ ਜੇ ਤੁਸੀਂ ਵਧੀਆ ਕਾਰਜ ਕਰੋਗੇ ਇਹ ਵਧੀਆ ਤੇ ਪੰਥ ਜਿਹੜਾ ਹਮੇਸ਼ਾ ਬਖਸ਼ਿੰਦ ਹੈ ਸਾਰੇ ਆਪਣੇ ਕਾਰਜ ਜਿਹੜੇ ਆ ਵਧੀਆ ਕਰੋਗੇ ਗਿਆਨੀ ਆਪਣੇ ਸਿੰਘ ਸਾਹਿਬ ਭਾਵੇਂ ਸਾਡੇ ਗਵੰਡੀ ਨੇ ਬਾਬਾ ਟੇਕਸ ਜੀ ਜੇ ਵੀ ਨਾ ਆਪਣੇ ਕਿਉਂਕਿ ਬੁੱਢਾ ਦਲ ਪੰਜਵਾਂ ਤਖਤ ਹੈ ਸਾਰੇ ਜਦੋਂ ਜੰਗਲਾਂ ਚ ਝੁੰਦਾ ਸੀ ਖਾਲਸਾ ਪੰਥ ਉਦੋਂ ਬੁੱਢਾ ਦਲ ਜਿਹੜਾ ਸੀ ਉਹ ਫੈਸਲੇ ਲੈਂਦਾ ਸੀ ਉਹ ਜਿਹੜੇ ਵੀ ਕੋਈ ਵਿਗੜੇ ਟਿਗੜੇ ਨੂੰ ਸੋਧਣਾ ਉਹ ਨੇ ਹੰਗਸ ਸਿੰਘ ਤਰਨੇ ਦਲ ਤੇ ਬੁੱਢਾ ਦਲ ਦੇ ਜਿਹੜੇ ਉਹ ਫੈਸਲੇ ਲੈਂਦਾ ਸੀ ਤੇ ਬਾਬਾ ਟੇਗ ਸਿੰਘ ਜੀ ਤੁਸੀਂ ਵੀ ਤਾਂ ਸ਼੍ਰੀ ਦਮਨਵਾ ਸਾਹਿਬ ਦੇ ਜਿਹੜੇ ਉੱਥੇ ਸੇਵਾ ਨਿਭਾ ਰਹੇ ਹੋ ਤੇ ਤੁਸੀਂ ਮਰਿਆਦਾ ਦੇ ਵਿੱਚ ਰਹਿ ਕੇ ਸਾਰੇ ਕਾਰਜ ਕਰਨੇ ਨੇ ਜਿਹੜਾ ਹਮੇਸ਼ਾ ਆਪਾਂ ਕੋਈ ਵੀ ਫੈਸਲਾ ਕਰਨਾ ਤੁਹਾਡੇ ਤੋਂ ਪ੍ਰਧਾਨ ਜੀ ਬਾਹਰ ਨਹੀਂ ਕਿਸੇ ਵੀ ਤੇ ਤੁਸੀਂ ਕੋਈ ਫੈਸਲਾ ਲਓ ਪਰ ਉਹਨੂੰ ਜਿਹੜਾ ਸਾਰੇ ਮਹਾਂਪੁਰਖਾਂ ਦੇ ਨਾਲ ਗੁਰਮਤੇ ਦੇ ਨਾਲ ਲਓ ਸਾਨੂੰ ਪਿਛਲੇ ਜਿਹੜੇ ਜਦੋਂ ਆ ਟਾਈਮ ਪਿਛਲਾ ਬਹੁਤ ਔਖਾ ਸਮਾਂ ਟੱਪਿਆ ਖਾਲਸੇ ਪੰਥ ਤੇ ਉਦੋਂ ਕਿਸੇ ਮਹਾਂਪੁਰਖ ਦੀ ਕੋਈ ਰੈ ਨਹੀਂ ਲਈ ਕਿਸੇ ਨੂੰ ਕੋ ਬੁਲਾਇਆ ਨਹੀਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਵਿਜੇ ਸਿੰਘ ਜੀ ਤੁਸੀਂ ਬਾਅਦ ਚ ਫੋਨ ਕਰਦੇ ਹੋ ਉਦੋਂ ਵੀ ਕਰਿਆ ਕਰੋ ਵੀ ਹੁਣ ਸਾਡੀ ਲੋੜ ਹੈ ਤੇ ਉਦੋਂ ਆ ਕੇ ਸਾਡੇ ਨਾਲ ਖੜੋ ਤੁਹਾਡੇ ਨਾਲ ਹਮੇਸ਼ਾ ਪਹਿਲਾਂ ਵੀ ਖੜੇ ਆ ਅੱਗੇ ਵੀ ਖੜਾਂਗੇ ਪਰ ਮਰਿਆਦਾ ਦੇ ਵਿੱਚ ਰਹਿ ਕੇ ਜਦੋਂ ਤੱਕ ਤੁਸੀਂ ਕਾਰਜ ਕਰੋਗੇ ਉਦੋਂ ਤੱਕ ਤੁਹਾਡੇ ਨਾਲ ਖੜਾਂਗੇ ਜਦੋਂ ਮਰਿਆਦਾ ਦੇ ਉਲਟ ਜਾਓਗੇ ਫਿਰ ਆਪਾਂ ਤੁਹਾਡੇ ਨਾਲ ਨਹੀਂ ਖੜਨਾ ਪ੍ਰਧਾਨ ਜੀ ਸੋ ਹੁਣ ਅੱਜ ਗੁਰੂ ਸਾਹਿਬ ਕਿਰਪਾ ਕਰਨ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਤਖਸ਼ੀਰੀ ਕੇਸਗੜ ਸਾਹਿਬ ਦੀ ਜਥੇਦਾਰੀ ਦੀ ਜਿਹੜੀ ਹੈ ਦਸਤਾਰ ਅਸਲੀ ਜਿਹੜੀ ਭਾਵੇਂ ਅੱਜ ਕਈ ਵਾਰੀ ਕੋਈ ਗੁੱਸੇ ਗਲੇ ਵੀ ਹੁੰਦੇ ਨੇ ਉਹ ਬਹਿ ਕੇ ਸਾਰੇ ਨਿਬੜ ਜਾਣਗੇ ਜਿਹੜੇ ਮਹਾਪੁਰਖ ਨਹੀਂ ਵੀ ਆਏ ਗੁਰੂ ਸਾਹਿਬ ਕਿਰਪਾ ਕਰਨਗੇ ਆਪਾਂ ਪ੍ਰੇਮ ਪਿਆਰ ਦੇ ਨਾਲ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਦਮ ਨਵੀ ਟਕਸਾਲ ਦੇ ਮੁਖੀ ਨੇ ਹੋਰ ਸੰਤ ਮਹਾਂਪੁਰਖ ਨੇ ਸਾਰੇ ਆਪਾਂ ਹਮੇਸ਼ਾ ਇਕੱਠੇ ਰਹਿਣਾ ਜਿਤਾਬ ਦੀ ਇਕੱਠੇ ਮਨਾਉਣੀ ਹੈ ਇੱਕ ਦੂਜੇ ਦੇ ਜਿਹੜੇ ਨਾਲ ਆਪਾਂ ਸਾਥ ਦੇਣਾ ਸੋ ਇੰਨਾ ਬਾਬਾ ਜੀ ਹੋਰ ਕੋਈ ਦੱਸੋ ਸੇਵਾ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਤੁਸੀਂ ਵੀ ਬਹੁਤ ਵੱਡਾ ਦਿਲ ਕਰਕੇ ਆਏ ਹੋ ਤੁਸੀਂ ਸਤ ਵਜਨ ਮੰਨਿਆ ਤੇ ਤੁਹਾਨੂੰ ਗੁਰੂ ਸਾਹਿਬ ਕਿਰਪਾ ਕਰਨਗੇ ਸਾਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਹਾਂਜੀ ਤੇ ਇੰਨਾ ਕੁਝ ਕਹਿੰਦਾ ਹੋਇਆ ਗੁਰੂ ਸਾਹਿਬ ਕਿਰਪਾ ਕਰਨ ਸਮੁੱਚੇ ਖਾਲਸੇ ਪੰਥ ਦੇ ਵਿੱਚ ਇਕੱਤਰਤਾਈਆਂ ਤੇ ਪ੍ਰੇਮ ਬਿਲਕੁਲ ਬਾਬਾ ਜੀ ਹੋਰਾਂ ਦਾ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਾਬਾ ਵਿਜੀਤ ਸਿੰਘ ਜੀ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਵਕਾਲਾ ਸਾਹਿਬ ਬਾਬਾ ਜੀ ਆ ਨੀਵੀਂ ਪਾਈ ਬੈਠੇ ਸਾਰਿਆਂ ਦੇ ਉਸਤਾਦ ਨੇ ਤੇ ਬਾਬਾਈ ਉੱਤੇ ਕਰੋ ਬਾਬਾ ਗੁਰਦੇਵ ਸਿੰਘ ਜੀ ਤੇ ਸਾਰੇ ਤੁਹਾਡਾ ਵਜਨ ਜਿਹੜਾ ਸੱਤ ਕਰਕੇ ਸਿੰਘ ਸਾਹਿਬ ਜੀ ਆਪ ਦੇ ਮੁਖਾਰਬਨ ਤੋਂ ਹੀ ਆਪ ਹੀ ਦੱਸਣਗੇ ਹਮੇਸ਼ਾ ਮਰਿਆਦਾ ਤੇ ਹੀ ਪੈਰਾ ਦੇਣਾ ਬਾਬਾਈ ਅਸੀਂ ਕੱਲ ਨੂੰ ਇਹਨਾਂ ਨਾਲ ਵੀ ਕੋਈ ਇਹੋ ਜੀ ਗੱਲ ਨਾ ਹੋਵੇ ਆਪਾਂ ਸਾਰੇ ਕਿਉਂਕਿ ਪਿਆਰ ਨਾਲ ਸਭ ਕੁਝ ਹੀ ਹੋ ਜਾਂਦਾ ਜਦੋਂ ਕੋਈ ਇਹੋ ਜੀ ਗੱਲ ਹੁੰਦੀ ਆ ਗੁਰੂ ਸਾਹਿਬ ਕਿਰਪਾ ਕਰਨ ਕਰਨਗੇ ਬਾਬਾ ਜੀ ਸਤਿ ਵਜਨ ਕਰਨਗੇ ਸੋ ਆਪ ਜੀ ਦਾ ਬਹੁਤਾ ਸਮਾਂ ਨਾਂ ਲੈਂਦਾ ਹੋਇਆ ਤੁਹਾਡੇ ਸਾਰੀਆਂ ਹੀ ਗੁਰਸਿੱਖ ਸੰਗਤਾਂ ਤੋਂ ਮੈਂ ਖਿਮਾ ਦਾ ਜਾਤਕਾਂ ਤੇ ਗੁਰੂ ਸਾਹਿਬ ਜੇ ਕਈ ਵਾਰੀ ਬੋਲਦਿਆਂ ਤੋਂ ਕੋਈ ਭੁੱਲ ਚੁੱਕ ਹੋ ਜਾਂਦੀ ਹੈ ਤੇ ਸਤਿਗੁਰੂ ਆਪਣੇ ਬਖਸ਼ਿੰਦ ਨੇ ਸੰਗਤਾਂ ਬਖਸ਼ਿੰਦ ਨੇ ਇਹਨਾਂ ਕੁਝ ਕਹਿੰਦਾ ਹੋਇਆ ਸੰਗਤਾਂ ਤੋਂ ਖਿਮਾ ਦਾ ਜਾਤਕ ਹੋਵਾਂਗਾ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸਾਰੇ ਸੰਗਤਾਂ ਮਹਾਂਪੁਰਖਾਂ ਵੱਲੋਂ ਮੈਂ ਜਿਹੜੀ ਹਾਜ਼ਰੀ ਲਵਾਉਂਦਾ ਆ ਆਪਜੀਤੋਂ ਖਿਮਾ ਦਾ ਜਾਚਕ ਹੋਵਾਂਗਾ ਇਹ ਨਾਲ ਹੀ ਬੇਨਤੀ ਹੈ ਜਿਹੜੀ ਆ ਸੇਵਾਵਾਂ ਜਿਹੜੇ ਸਾਰੇ ਕਾਰਜ ਨੇ ਪੂਰੇ ਵਿਧੀ ਵਿਵਧਾਨ ਦੇ ਨਾਲ ਹੋਣ ਜਾ ਰਹੇ ਨੇ ਪ੍ਰਧਾਨ ਜੀ ਤੁਸੀਂ ਜਦੋਂ ਇਹ ਕਾਰਜ ਹੋਏ ਸੀ ਉਦੋਂ ਤੁਸੀਂ ਵਧੀਆ ਜਿਹੜਾ ਆਪਣੇ ਕੰਮ ਕੀਤਾ ਪਰ ਸ਼ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਸ਼ਰੋਮਣੀ ਅਕਾਲੀ ਦਲ ਨੇ ਵੀ ਜਿਹੜਾ ਉਦੋਂ ਬਹੁਤ ਵਧੀਆ ਸੋਚ ਜਿਹੜੀ ਨਿਭਾਈ ਤੇ ਜਿਹੜਾ ਟਕਰਾ ਨੂੰ ਜਿਹੜਾ ਟਾਲਿਆ ਸੀ ਤੇ ਉਹ ਵੀ ਆਪਣੇ ਉਸ ਵੇਲੇ ਉਹ ਜੋ ਉਹਨਾਂ ਨੂੰ ਠੀਕ ਲੱਗਿਆ ਸਾਨੂੰ ਕੋਈ ਗੁੱਸਾ ਗਿਲਾ ਨਹੀਂ ਪਰ ਜਿਹੜੀ ਅੱਜ ਸਾਡੀ ਜਿਹੜੀ ਮਰਿਆਦਾ ਖਾਲਸੇ ਪੰਦੀ ਉਹਦੇ ਮੁਤਾਬਕ ਤੁਸੀਂ ਕਾਰਜ ਕਰ ਰਹੇ ਹੋ ਸਾਰੀਆਂ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਸੰਤਾਂ ਮਹਾਂਪੁਰਖਾਂ ਦਾ ਸਾਰੀਆਂ ਸੰਤਾਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਆ ਸਿੰਘ ਸਾਹਿਬ ਜੀ ਆ ਲੋ ਜੀ ਲਾਓ ਸਿੰਘ ਸਾਹਿਬ